ਬੱਲੇ, ਆ ਕੀ ਕੀਤਾ ਪੁੱਤ? ਟੋਪੀ ਕਾਹਦੀ ਪਾਈ ਆ? ਫੁੱਟਬਾਲ ਪਾੜਤਾ ਵਾ ਤੇ ਸੱਚੀ? ਤੇ ਵੀਰੇ ਦੀ ਕਿੱਥੇ ਟੋਪੀ? ਪੁੱਛ ਇਹਨੂੰ, ਕਿੱਥੇ ਪੁੱਤ ਤੇਰੀ? ਉਹ ਵੀ ਪਾਈ ਐ ਤੇ ਲਿਆ, ਕਿੱਥੇ ਆ? ਪਾ ਲਾ, ਸਿਰ ਤੇ ਪਾ ਲਾ। ਪਾ, ਕਿੱਦਾਂ ਦੀ ਲੱਗਦੀ ਵੇਖੀਏ। ਪਾ ਨਾ ਪੁੱਤ, ਸੁੱਟ ਨਾ ਦੇਖ ਲੋ ਜਾ, ਰੁਕ ਜਾ, ਰੁਕ ਜਾ। ਓ ਬੱਲੇ, ਸੁਲਤਾਨ ਉਰੇ ਆ, ਇੱਧਰ ਆ, ਇੱਧਰ, ਇੱਧਰ ਇਹ ਐਨੂੰ ਆ ਇੱਧਰ। ਤੇਰੀ ਕਿੱਥੇ ਟੋਪੀ? ਲੱਭ ਹਾਂ, ਕਿੱਥੇ ਗਈ? ਕਿੱਥੇ ਡਿੱਗੀ? ਮੈਨੂੰ ਤਾਂ ਕਿਤੇ ਲੱਭ ਆਵੇ ਲੈ ਡਿੱਗੀ ਲੈ ਬੱਲੇ।
ਨਹੀਂ ਚੰਗਾ ਕਰ ਦਿੰਦੀ ਸੀ।
ਆਵੇ ਲੱਭ ਗਈ।
ਉਦਾਂ
ਆ ਲੋ, ਲੈ ਸੁਲਤਾਨ, ਪਾ ਲਾ ਤੂੰ।
ਦੋ ਤੇ ਆ ਹੁੰਦੇ
ਲਾਤੀ ਡੰਡ ਨਾ 50 ਦੇ ਫੁੱਟਬਾਲ ਦੀ।
ਇਹਨਾਂ ਦੇ
ਹੈਂ, 200 ਦਾ ਸੀ? ਅੱਛਾ, ਦੋਵਾਂ ਦੀ ਡੰਡ ਲਾਤੀ। ਬੱਲੇ
ਵੱਧ ਪਾ ਲਾਂਗੇ ਨਾਲੇ ਉਹ ਭਰ ਦਿੰਦੇ ਵਿਚਾਰੇ।
ਬੱਲੇ, ਫੁੱਟਬਾਲ ਪਾੜ ਕੇ ਤੇ ਟੋਪੀਆਂ ਬਣਾ ਲਈਆਂ ਘੈਂਟ। ਐਨੂੰ ਇਹ ਐਨੂੰ ਇੱਧਰ ਸੋਹਣੀਆਂ ਲੱਗਦੀਆਂ।
ਮੋਟਰਾਂ ਦਾ ਆਂਦਾ ਗਰਮੀ ਦਾ ਹੋਇਆ।
ਚਾਹ ਪੀ ਲਈ ਕਿ ਪੀਣੀ ਅਜੇ?
ਆਂਦਾ ਛਡਾ ਦੇ।
ਹੁਣ ਚਾਹ ਵੀ ਪੀਏ ਕਿ ਆਪਾਂ? ਆ ਮੰਮੀ ਤੇ ਚਾਹ ਪੀ ਜਾਂਦੀ ਬੈਠੀ ਆ ਓਏ।
ਭਾਅ ਹੋ ਕਹਿੰਦਾ ਪੈ ਗਈ ਦੁੱਧ ਤੇ ਕਦੇ ਵੀ ਲਈਦਾ।
ਸਿਕੰਦਰ ਬਹਿ ਲਾ ਲਾ ਪੁੱਤ ਸੁਲਤਾਨ, ਸੋਹਣੀ ਲੱਗਦੀ ਹੈ ਨਾ।
ਨਿੱਕੀ ਦੇ ਵੀ ਆ ਤੇ ਨਿੱਕੀ ਵੀ ਗਾਣਾ ਉਦੋਂ ਚੱਲਿਆ ਹੈ। ਨਿੱਕੀ ਦਾ ਮੁੰਡਾ ਹੈ ਮਾਰ ਮੋਟਰਾਂ ਦੇ 20 ਮਿੰਟ ਲੱਗਦੇ ਕਰੇ ਆ ਜਾ ਕੇ।
ਤੇ ਇੱਥੇ ਆ, ਹੋ ਜਾ, ਚੱਲ ਬਹਿ।
ਕਿੰਨੇ ਹੁੰਦੇ ਨੇ।
ਸੋਹਣੀ। ਸਿਕੰਦਰ, ਬਾਬੇ ਦੇ ਗਏ? ਬਾਬੇ ਦੇ ਆਹਾਂ ਕਦੋਂ ਗਏ?
ਰੇਤਾ ਉੱਧਰ ਹੀ ਆਣਾ ਅਸੀਂ ਰੋਹ ਗਾੜੀ
ਚਾਹ ਨਹੀਂ ਪੀਣੀ? ਕਿੰਨੇ ਵਜੇ ਗਿਆ?
ਗੋੜੇ ਕਿਹਦਾ ਕਾਜੂ ਜਾਰੀ
5 ਵਜੇ ਕਿ ਸ਼ਾਮੀ ਕਿ ਤੜਕੇ? ਤੜਕੇ ਗਿਆ। ਤੜਕੇ ਤੂੰ ਜਾਣਾ, ਝੂਠ ਮਾਰੀ ਜਾਂਦਾ ਤੜਕੇ।
ਕਾਜੂ ਕਾਜੂ
ਚੱਲ ਲਿਆਉਣਾ ਚਾਹ।
ਦੋ ਅੰਦਰ ਦੇ ਇੱਕ ਆਪਣਾ ਵੀ।